ਕਦੇ ਵੀ ਕਿਸੇ ਰਿਸ਼ਤੇ ਦੀ ਕਿਸੇ ਹੋਰ ਰਿਸ਼ਤੇ ਨਾਲ ਤੁਲਨਾ ਨਾ ਕਰਿਓ। ਅੱਜ ਕੱਲ੍ਹ ਨਫ਼ਰਤ ਦੇ ਕੁਝ ਕੁ ਪਲਾਂ ਵਿੱਚ ਹੀ ਪਿਆਰ ਦੇ ਕਈ ਸਾਲ ਭੁਲਾ ਦਿੱਤੇ ਜਾਂਦੇ ਨੇ। ਦੁੱਖ ਸੁੱਖ ਦੀ ਸਾਂਝ ਵੀ ਉਸੇ ਨਾਲ ਪਾਓ ਜੋ ਤੁਹਾਡਾ ਸਾਥ ਨਿਭਾਉਣ ਦੇ ਕਾਬਲ ਹੋਵੇ। ਮਨੁੱਖ ਜੇਕਰ ਸਵਾਦ ਛੱਡ ਦੇਵੇ ਤਾਂ ਸਰੀਰ ਨੂੰ ਫਾਇਦਾ, ਵਿਵਾਦ ਛੱਡ ਦੇਵੇ ਤਾਂ ਰਿਸ਼ਤਿਆਂ ਨੂੰ ਫਾਇਦਾ, ਤੇ ਜੇਕਰ ਫਾਲਤੂ ਦੀਆਂ ਚਿੰਤਾਵਾਂ ਛੱਡ ਦੇਵੇ ਤਾਂ ਫਿਰ ਪੂਰੀ ਜ਼ਿੰਦਗੀ ਨੂੰ ਫਾਇਦਾ। ਪਿਆਰ ਤੇ ਦੋਸਤੀ ਨੂੰ ਲੈ ਕੇ ਉਲਝਣ ਵਿੱਚ ਨਾ ਪਾਓ। ਦੋਨਾਂ ਦੀ ਆਪਣੀ ਜਗ੍ਹਾ ਹੈ ਤੇ ਆਪਣਾ ਆਪਣਾ ਮਹੱਤਵ ਹੈ। ਮੁਹੱਬਤ ਦਾ ਅਸਲੀ ਸਵਾਦ ਤਾਂ ਡੁੱਬਣ ਦੀ ਕਸ਼ਮਕਸ਼ ਵਿੱਚ ਹੀ ਹੈ। ਜੇਕਰ ਗਹਿਰਾਈ ਹੀ ਪਤਾ ਹੋਵੇ ਤਾਂ ਦਰਿਆ ਪਾਰ ਹੀ ਕੀ ਕਰਨਾ। ਐਵੇਂ ਜ਼ੋਰ ਜ਼ਬਰਦਸਤੀ ਦਾ ਵੀ ਕੋਈ ਫਾਇਦਾ ਨਹੀਂ। ਜੇਕਰ ਯਾਦ ਹੀ ਰੱਖਣਾ ਪੈ ਜਾਵੇ ਤਾਂ ਭੁੱਲਣ ਵਿੱਚ ਹੀ ਫਾਇਦਾ ਹੈ। ਕਾਨੂੰਨ ਇੱਕ ਮੱਕੜੀ ਦੇ ਜਾਲੇ ਵਰਗਾ ਹੋ ਗਿਆ ਹੈ। ਕੀੜੇ ਮਕੌੜੇ ਤਾਂ ਫਸ ਜਾਂਦੇ ਨੇ, ਪਰ ਵੱਡੇ ਜਾਨਵਰ ਤੋੜ ਕੇ ਨਿਕਲ ਜਾਂਦੇ ਨੇ। ਜਦੋਂ ਕਿਸੇ ਦੀ ਕਮੀ ਮਹਿਸੂਸ ਹੋਣ ਲੱਗ ਜਾਵੇ ਤਾਂ ਸਮਝ ਜਾਇਓ ਕਿ ਉਸ ਦੀ ਮੌਜੂਦਗੀ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਗਹਿਰੀ ਹੋ ਚੁੱਕੀ ਹੈ। ਇਸ ਦੁਨੀਆ ਵਿੱਚ ਹਰ ਸ਼ਖਸ ਅਲੱਗ ਹੁੰਦਾ ਹੈ। ਇਸ ਲਈ ਨਾ ਤਾਂ ਖੁਦ ਦੀ ਤੁਲਨਾ ਕਿਸੇ ਨਾਲ ਕਰੋ ਤੇ ਨਾ ਹੀ ਕਿਸੇ ਹੋਰ ਵਰਗਾ ਬਣਨ ਲਈ ਖੁਦ ਨੂੰ ਗਵਾਓ। ਜ਼ਿੰਦਗੀ ਬੜਾ ਕੁਝ ਸਿਖਾਉਂਦੀ ਹੈ, ਕਦੇ ਹਸਾਉਂਦੀ ਹੈ ਤੇ ਕਦੇ ਰਵਾਉਂਦੀ ਹੈ। ਬਹੁਤੀਆਂ ਖੁਆਇਸ਼ਾਂ ਨਾ ਉਲੀਕੋ, ਬਸ ਜ਼ਿੰਦਗੀ ਦਾ ਅਗਲਾ ਪਲ ਪਿਛਲੇ ਤੋਂ ਬਿਹਤਰ ਹੋਵੇ। ਉਥੇ ਦੂਰੀਆਂ ਵੀ ਮਾਇਨੇ ਗੁਆ ਦਿੰਦੀਆਂ ਨੇ, ਜਿੱਥੇ ਦੋ ਵਫਾਦਾਰ ਹਮਸਫਰ ਮਿਲ ਜਾਂਦੇ ਨੇ। ਮੰਨਿਆ ਕਿ ਲੋਕ ਇਤਫਾਕ ਨਾਲ ਮਿਲਦੇ ਨੇ, ਪਰ ਵਿਛੜਦੇ ਤਾਂ ਆਪਣੀ ਮਰਜ਼ੀ ਨਾਲ ਹੀ ਹੁੰਦੇ ਨੇ। ਕੁਝ ਡਰ ਸਾਨੂੰ ਖੁਦ ਦੀ ਮਰਜ਼ੀ ਨਾਲ ਵੀ ਰੱਖਣੇ ਚਾਹੀਦੇ ਨੇ, ਜੋ ਸਾਨੂੰ ਕਦੇ ਸਾਡੀ ਹੱਦ ਨਹੀਂ ਟੱਪਣ ਦਿੰਦੇ। ਉਂਝ ਤਾਂ ਬਥੇਰੇ ਰਾਹ ਹੁੰਦੇ ਨੇ ਕਿਸੇ ਨੂੰ ਪਾਉਣ ਦੇ, ਪਰ ਹਮੇਸ਼ਾ ਉਹ ਚੁਣੀਦਾ ਹੁੰਦਾ ਜਿਹੜਾ ਸਿੱਧਾ ਦਿਲ ਤੱਕ ਜਾਂਦਾ ਹੋਵੇ।
ਜਦੋਂ ਚਾਹਤ ਹੀ ਮਰ ਮੁੱਕ ਜਾਵੇ ਤਾਂ ਜਿਸਮ ਤਾਂ ਬਸ ਸਾਹ ਹੀ ਲੈਂਦੇ ਨੇ। ਮੁੱਦਤਾਂ ਬੀਤ ਗਈਆਂ ਨੇ ਚੁੱਪ ਰਹਿੰਦਿਆਂ ਰਹਿੰਦਿਆਂ ਹੀ। ਜੇ ਕੋਈ ਸਾਡੀ ਵੀ ਸੁਣਦਾ ਤਾਂ ਸ਼ਾਇਦ ਅਸੀਂ ਵੀ ਕੁਝ ਕਹਿੰਦੇ। ਦੁਨੀਆਦਾਰੀ ਤੋਂ ਪਾਸੇ ਹਟ ਕੇ ਕੁਝ ਕਹਿ ਲਿਆ ਕਰੋ ਕਦੇ। ਉਹ ਸਹੀ ਸਲਾਮਤ ਨੇ ਜਾਂ ਨਹੀਂ, ਖਬਰ ਸਾਰ ਲੈ ਲਿਆ ਕਰੋ ਕਦੇ। ਉਹ ਸ਼ਖਸ ਸੱਚੀਓਂ ਬੁੱਧੀਮਾਨ ਹੈ ਜਿਹੜਾ ਗੁੱਸੇ ਦੀ ਹਾਲਤ ਵਿੱਚ ਵੀ ਕੋਈ ਗੱਲ ਮੂੰਹੋਂ ਨਹੀਂ ਕੱਢਦਾ। ਜਦੋਂ ਕਿਸੇ ਨੂੰ ਦੂਰੀਆਂ ਹੀ ਪਸੰਦ ਆਉਣ ਲੱਗ ਜਾਣ ਤਾਂ ਤੁਸੀਂ ਉਸ ਤੋਂ ਵਕਤ ਮੰਗਣਾ ਹੀ ਛੱਡ ਦਿਓ। ਹੋਰਾਂ ਨੂੰ ਖੁਸ਼ ਕਰਦੇ ਕਰਦੇ ਆਪਣੀਆਂ ਖੁਸ਼ੀਆਂ ਕਿੱਥੇ ਛੱਡ ਆਏ ਹਾਂ, ਖੁਦ ਨੂੰ ਵੀ ਯਾਦ ਨਹੀਂ ਰਿਹਾ। ਕਿਸੇ ਇਨਸਾਨ ਦਾ ਆਦੀ ਹੋ ਜਾਣਾ ਨਸ਼ੇ ਦੀ ਆਦਤ ਨਾਲੋਂ ਵੀ ਵੱਧ ਖਤਰਨਾਕ ਹੁੰਦਾ ਹੈ। ਬੋਲਣ ਦਾ ਲਹਿਜਾ ਹੀ ਦੱਸ ਦਿੰਦਾ ਹੈ ਕਿ ਰਿਸ਼ਤੇ ਵਿੱਚ ਕਿੰਨੀ ਕੁ ਗਹਿਰਾਈ ਹੈ। ਕਈ ਵਾਰ ਸਾਡਾ ਦਿਲ ਤਾਂ ਰੋਂਦਾ ਹੁੰਦਾ ਤੇ ਸਾਡੀਆਂ ਅੱਖਾਂ ਨੂੰ ਵੀ ਪਤਾ ਨਹੀਂ ਲੱਗਦਾ। ਪੀੜਾਂ ਸਹਿ ਕੇ ਸਿੱਖੇ ਸਬਕਾਂ ਨੂੰ ਵਿਸਾਰਨ ਦੀ ਗਲਤੀ ਕਦੇ ਨਾ ਕਰੋ। ਜਦੋਂ ਖੁਦ ਨਾਲੋਂ ਭਾਰੀਆਂ ਮੁਸੀਬਤਾਂ ਸਿਰ ਤੇ ਪੈਂਦੀਆਂ ਨੇ, ਉਦੋਂ ਇਨਸਾਨ ਦਾ ਅਸਲ ਕਿਰਦਾਰ ਨਿਖਰ ਕੇ ਸਾਹਮਣੇ ਆਉਂਦਾ ਹੈ। ਇੱਜ਼ਤ ਇੱਕ ਐਸੀ ਚੀਜ਼ ਹੈ ਜੋ ਕਈਆਂ ਨੂੰ ਮਿਲਦੀ ਨਹੀਂ ਤੇ ਕਈਆਂ ਨੂੰ ਪਚਦੀ ਨਹੀਂ। ਸਹਾਰਿਆਂ ਦੀ ਭਾਲ ਵਿੱਚ ਕਦ ਤੱਕ ਦੌੜੋਗੇ? ਜ਼ਿੰਦਗੀ ਦਾ ਇਹ ਦਰਿਆ ਆਖਰ ਇਕੱਲਿਆਂ ਹੀ ਪਾਰ ਕਰਨਾ ਪੈਣਾ ਹੈ। ਸਾਡੀਆਂ ਖੁਸ਼ੀਆਂ ਵੀ ਹਾਲਾਤਾਂ ਤੇ ਨਿਰਭਰ ਕਰਦੀਆਂ ਨੇ। ਜਿਨ੍ਹਾਂ ਹਾਲਾਤਾਂ ਵਿੱਚ ਕੋਈ ਰੋ ਰਿਹਾ ਹੁੰਦਾ ਹੈ, ਉਹਨਾਂ ਹਾਲਾਤਾਂ ਵਿੱਚ ਹੀ ਕੋਈ ਹੱਸ ਵੀ ਰਿਹਾ ਹੋਵੇਗਾ। ਹਰ ਵਕਤ ਜੇ ਦੁੱਖਾਂ ਨੂੰ ਹੀ ਰੋਂਦੇ ਰਹੋਗੇ ਤਾਂ ਫਿਰ ਸੁੱਖ ਦਰਵਾਜ਼ੇ ਤੇ ਆ ਕੇ ਹੀ ਮੂੰਹ ਫੇਰ ਲੈਣਗੇ। ਜਵਾਨੀ ਦੇ ਕੁਝ ਪਲ ਸਾਥ ਬਿਤਾ ਲੈਣਾ ਮੁਹੱਬਤ ਨਹੀਂ ਹੁੰਦੀ। ਕਿਸੇ ਦੇ ਦੁੱਖਾਂ ਨੂੰ ਆਪਣੇ ਤਨ ਤੇ ਹੰਢਾ ਲੈਣਾ ਸੱਚੀ ਮੁਹੱਬਤ ਹੁੰਦੀ ਹੈ।
ਬਸ ਆਪਣੇ ਖੰਭਾਂ ਤੇ ਭਰੋਸਾ ਕਰਨ ਦੀ ਦੇਰ ਹੈ, ਉੱਡਣ ਦੀ ਤਾਕਤ ਤਾਂ ਆਪਣੇ ਆਪ ਆ ਜਾਂਦੀ ਹੈ। ਪੱਤਝੜ ਪਿੰਡੇ ਤੇ ਹੰਢਾਉਣੀ ਪੈਂਦੀ ਹੈ, ਫਿਰ ਹੀ ਜ਼ਿੰਦਗੀ ਬਹਾਰਾਂ ਨਾਲ ਨਵਾਜਦੀ ਹੈ। ਗਰੀਬੀ ਓਨਾ ਤੰਗ ਨਹੀਂ ਕਰਦੀ ਜਿੰਨਾ ਤੰਗ ਤੰਗਦਿਲੀ ਕਰਦੀ ਹੈ। ਝੂਠੇ ਇਨਸਾਨ ਲਈ ਸਭ ਤੋਂ ਵੱਡੀ ਸਜ਼ਾ ਇਹੀ ਹੁੰਦੀ ਹੈ ਕਿ ਉਸਦੇ ਸੱਚ ਤੇ ਵੀ ਯਕੀਨ ਨਾ ਕੀਤਾ ਜਾਵੇ। ਹਾਲਾਤ ਕਹਿ ਰਹੇ ਨੇ ਮੰਜ਼ਿਲ ਨਹੀਂ ਮਿਲਣੀ, ਤੇ ਉਮੀਦ ਕਹਿ ਰਹੀ ਹੈ ਬਸ ਥੋੜੀ ਦੂਰ ਹੋਰ ਚੱਲ ਕੇ ਦੇਖ। ਦੂਜਿਆਂ ਦੀ ਤਰੱਕੀ ਤੇ ਸਾੜਾ ਕਰਨ ਵਾਲੇ ਅਕਸਰ ਆਪਣੀ ਮੰਜ਼ਿਲ ਤੋਂ ਖੁੰਝ ਜਾਂਦੇ ਨੇ। ਗੁੱਸੇ ਵਿੱਚ ਲਏ ਗਏ ਫੈਸਲਿਆਂ ਦੇ ਨਤੀਜੇ ਬਹੁਤ ਹੀ ਭਿਆਨਕ ਹੁੰਦੇ ਨੇ। ਬਜ਼ੁਰਗਾਂ ਨੂੰ ਵੀ ਬੱਚਿਆਂ ਵਾਂਗ ਹੀ ਲਾਡ ਪਿਆਰ ਦੀ ਤਾਂਘ ਹੁੰਦੀ ਹੈ। ਉਹਨਾਂ ਨਾਲ ਪਿਆਰ ਜਤਾਉਣੋਂ ਕਦੇ ਵੀ ਝਿਜਕਿਆ ਨਾ ਕਰੋ। ਹੰਝੂ ਭਾਵੇਂ ਇਨਸਾਨ ਦੇ ਹੋਣ ਭਾਵੇਂ ਕਿਸੇ ਜਾਨਵਰ ਦੇ, ਇਹ ਬਾਹਰ ਉਦੋਂ ਹੀ ਆਉਂਦੇ ਨੇ ਜਦੋਂ ਦਿਲ ਵਿੱਚ ਬਹੁਤ ਦਰਦ ਭਰਿਆ ਹੋਇਆ ਹੋਵੇ। ਨਿਮਰਤਾ ਦਾ ਗੁਣ ਬਰਸਾਤੀ ਪਾਣੀ ਤੋਂ ਸਿੱਖੋ, ਉੱਚੇ ਅੰਬਰਾਂ ਤੋਂ ਡਿੱਗਦਾ ਹੈ ਜੀਵਾਂ ਦੇ ਪੈਰ ਚੁੰਮਣ ਲਈ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।